ਸੰਗਤ ਜੀ, ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਸ਼ਨੀ ਦੇਵ ਦੀ ਕਿਰਪਾ ਚਾਹੁੰਦੇ ਹੋ, ਉਹ ਵੀ ਅਜਿਹੀ ਕਿਰਪਾ ਜਿਸ ਨਾਲ ਤੁਸੀਂ ਆਪਣੀ ਜ਼ਿੰਦਗੀ ਵਿੱਚ ਮਾਲਾਮਾਲ ਹੋ ਜਾਓਗੇ ਅਤੇ ਤੁਹਾਡੇ ਘਰ ਦੀ ਸਾਰੀ ਦਲਿੱਦਰਤਾ ਅਤੇ ਬਿਮਾਰੀਆਂ ਮਿੱਟੀ ਨਾਲ ਮਿੱਟੀ ਹੋ ਜਾਣਗੀਆਂ। ਸੰਗਤ ਜੀ, ਇਹ ਤਾਂ ਸਭ ਨੂੰ ਪਤਾ ਹੈ ਕਿ ਜਦੋਂ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਆਉਂਦੇ ਹਨ ਤਾਂ ਸਾਡੇ ਉੱਪਰ ਸ਼ਨੀ ਦੇਵ ਦਾ ਪ੍ਰਕੋਪ ਹੁੰਦਾ ਹੈ ਜੀ। ਇਸ ਵਿੱਚ ਕੋਈ ਵੀ ਰਾਸ਼ੀ ਬਚ ਨਹੀਂ ਸਕਦੀ ਅਤੇ ਇਹ ਪ੍ਰਕੋਪ ਸਾਰਿਆਂ ਦੀ ਜ਼ਿੰਦਗੀ ਵਿੱਚ ਹੁੰਦਾ ਹੈ ਜੀ। ਸ਼ਨੀ ਦੇਵ ਨੂੰ ਖੁਸ਼ ਕਰਨ ਦੇ ਲਈ, ਭਾਵ ਕਿ ਸ਼ਨੀ ਦਾ ਪ੍ਰਕੋਪ ਆਪਣੀ ਜ਼ਿੰਦਗੀ ਵਿੱਚੋਂ ਕੱਢਣ ਦੇ ਲਈ ਕਈ ਪ੍ਰਕਾਰ ਦੇ ਕੀੜੇ ਸਾਡੀ ਮਦਦ ਕਰਦੇ ਹਨ ਜੀ। ਜੋ ਸੰਗਤਾਂ ਵਾਸਤੂ ਸ਼ਾਸਤਰ ਵਿੱਚ ਯਕੀਨ ਕਰਦੀਆਂ ਹਨ, ਗ੍ਰਹਿਾਂ ਦੇ ਹਿਸਾਬ ਨਾਲ ਆਪਣੀ ਰਾਸ਼ੀ ਦਾ ਪਰਿਵਰਤਨ ਦੇਖਦੀਆਂ ਹਨ ਅਤੇ ਉਪਾਅ ਕਰਦੀਆਂ ਹਨ, ਉਹ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਖੁਸ਼ਹਾਲੀ ਦੇਖਦੀਆਂ ਹਨ ਜੀ। ਸੰਗਤ ਜੀ, ਜਦੋਂ ਵੀ ਸਾਨੂੰ ਸਾਡੀ ਜ਼ਿੰਦਗੀ ਵਿੱਚ ਕੋਈ ਦਰਦ ਮਹਿਸੂਸ ਹੁੰਦਾ ਹੈ, ਭਾਵ ਕਿ ਕੋਈ ਦੁੱਖ ਤਕਲੀਫਾਂ ਮਿਲਦੀਆਂ ਹਨ, ਤਾਂ ਹਮੇਸ਼ਾ ਅਸੀਂ ਕਿਸੇ ਨਾ ਕਿਸੇ ਪ੍ਰਕਾਰ ਦਾ ਉਪਾਅ ਜ਼ਰੂਰ ਕਰਦੇ ਹਾਂ ਜੀ। ਜਿਵੇਂ ਕਿ ਲਾਲ ਮਿਰਚਾਂ ਨਾਲ ਆਪਣੀ ਨਜ਼ਰ ਉਤਾਰਦੇ ਹਾਂ, ਘਰ ਵਿੱਚ ਪਾਣੀ ਵਾਲੇ ਨਾਰੀਅਲ ਨੂੰ ਤੋੜ ਕੇ ਘਰ ਦੀ ਨਕਾਰਾਤਮਕ ਸ਼ਕਤੀ ਨੂੰ ਦੂਰ ਕਰਦੇ ਹਾਂ ਜੀ, ਅਤੇ ਕਈ ਪ੍ਰਕਾਰ ਦੇ ਦਾਨ ਦੇ ਨਾਲ ਨਾਲ ਪਸ਼ੂ ਪੰਛੀਆਂ ਨੂੰ ਭੋਜਨ ਵੀ ਛਕਾਉਂਦੇ ਹਾਂ ਜੀ। ਪਰ ਸੰਗਤ ਜੀ, ਜੇਕਰ ਤੁਹਾਨੂੰ ਸ਼ਨੀ ਦੇਵ ਦੇ ਨਾਲ ਸੰਬੰਧਿਤ ਪੀੜਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਹਨ ਤਾਂ ਸੰਗਤ ਜੀ, ਸਿੱਧਾ ਇਸ ਦਾ ਸੰਬੰਧ ਕਾਲੀਆਂ ਕੀੜੀਆਂ ਨਾਲ ਹੁੰਦਾ ਹੈ ਜੀ, ਕਿਉਂਕਿ ਸ਼ਨੀ ਦੇਵ ਨੂੰ ਵੀ ਕਾਲੇ ਰੰਗ ਦੇ ਨਾਲ ਹੀ ਦੇਖਿਆ ਜਾਂਦਾ ਹੈ ਜੀ, ਅਤੇ ਹਮੇਸ਼ਾ ਹੀ ਕੀੜੇ ਸ਼ਨੀ ਗ੍ਰਹਿ ਦੇ ਦੋਸ਼ ਨੂੰ ਹਰਨ ਵਿੱਚ ਸਭ ਤੋਂ ਅੱਗੇ ਹੁੰਦੇ ਹਨ। ਪਰ ਬਹੁਤ ਸਾਰੀਆਂ ਪਰੇਸ਼ਾਨੀਆਂ ਸੰਗਤਾਂ ਨੂੰ ਆਉਂਦੀਆਂ ਹਨ ਕਿ ਕਿਸ ਤਰ੍ਹਾਂ ਦਾ ਉਪਾਅ ਸਹੀ ਰਹੇਗਾ, ਘਰ ਵਿੱਚ ਕੀੜੀਆਂ ਹੋਣ ਤਾਂ ਕਿਸ ਤਰ੍ਹਾਂ ਦਾ ਉਪਾਅ ਸਾਨੂੰ ਕਰਨਾ ਚਾਹੀਦਾ ਹੈ, ਅਤੇ ਜੇਕਰ ਕੀੜੀਆਂ ਘਰ ਦੇ ਬਾਹਰ ਹੋਣ ਤਾਂ ਫਿਰ ਕਿਸ ਤਰ੍ਹਾਂ ਦਾ ਉਪਾਅ ਸਾਨੂੰ ਕਰਨਾ ਚਾਹੀਦਾ ਹੈ ਜੀ। ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ, ਕਾਲੀਆਂ ਕੀੜੀਆਂ ਸਾਡੇ ਘਰ ਵਿੱਚ ਨਿਕਲਦੀਆਂ ਹਨ ਅਤੇ ਕਈ ਵਾਰ ਵੱਡੇ ਕੀੜੇ ਵੀ ਸਾਡੇ ਘਰ ਵਿੱਚ ਸਾਨੂੰ ਦਿਖਾਈ ਦਿੰਦੇ ਹਨ ਜੀ। ਇੱਕ ਗੱਲ ਸਮਝਣ ਵਾਲੀ ਹੈ ਕਿ ਜੇਕਰ ਘਰ ਵਿੱਚ ਕੀੜੀਆਂ ਨਿਕਲ ਰਹੀਆਂ ਹਨ ਤਾਂ ਪੱਕਾ ਘਰ ਵਿੱਚ ਕੋਈ ਕਲੇਸ਼ ਹੋਵੇਗਾ ਜਾਂ ਧਨ ਦੀ ਕਮੀ ਹੋਵੇਗੀ ਜਾਂ ਫਿਰ ਪੱਕਾ ਘਰ ਦਾ ਕੋਈ ਮੈਂਬਰ ਕਿਸੇ ਤਰ੍ਹਾਂ ਦੀ ਬਿਮਾਰੀ ਨਾਲ ਲੜ ਰਿਹਾ ਹੋਵੇਗਾ ਜੀ। ਇਸ ਕਰਕੇ ਸ਼ਨੀਦੇਵ ਸਾਨੂੰ ਇਸ ਮੁਸ਼ਕਿਲ ਵਿੱਚੋਂ ਨਿਕਲਣ ਦਾ ਵੀ ਰਾਹ ਦਿੰਦੇ ਹਨ ਜੀ। ਸੰਗਤ ਜੀ, ਇੱਕ ਗੱਲ ਪੱਲੇ ਬੰਨ੍ਹ ਲਵੋ ਕਿ ਜੇਕਰ ਘਰ ਵਿੱਚ ਕੀੜੀਆਂ ਤੁਹਾਨੂੰ ਨਜ਼ਰ ਆਉਂਦੀਆਂ ਹਨ ਤਾਂ ਉਹਨਾਂ ਨੂੰ ਮਾਰਨ ਦੀ ਗਲਤੀ ਕਦੇ ਨਾ ਕਰਿਓ। ਜੇਕਰ ਤੁਸੀਂ ਉਹਨਾਂ ਨੂੰ ਹਾਨੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ ਤਾਂ ਬਾਅਦ ਵਿੱਚ ਕਦੇ ਵੀ ਤੁਹਾਡੇ ਘਰ ਵਿੱਚ ਕੀੜੀਆਂ ਤੁਹਾਨੂੰ ਦਿਖਾਈ ਨਹੀਂ ਦੇਣਗੀਆਂ ਅਤੇ ਸ਼ਨੀਦੇਵ ਦਾ ਦੋਸ਼ ਜ਼ਿੰਦਗੀ ਭਰ ਵਿੱਚ ਤੁਹਾਡੇ ਘਰ ਅਤੇ ਤੁਹਾਡੇ ਪਰਿਵਾਰ ਉੱਪਰ ਬਣਿਆ ਰਹੇਗਾ ਜੀ। ਪਰ ਕਈ ਲੋਕ ਹਨ ਜੋ ਮਾਰਕੀਟ ਵਿੱਚੋਂ ਕੀੜਿਆਂ ਨੂੰ ਮਾਰਨ ਦੇ ਲਈ ਦਵਾਈ ਦਾ ਇਸਤੇਮਾਲ ਕਰਦੇ ਹਨ।
ਸੰਗਤ ਜੀ, ਇੱਕ ਗੱਲ ਸਮਝਣ ਵਾਲੀ ਹੈ ਕਿ ਕੀੜੀਆਂ ਕਦੇ ਵੀ ਕਿਸੇ ਪ੍ਰਕਾਰ ਦਾ ਨੁਕਸਾਨ ਨਹੀਂ ਕਰਦੀਆਂ ਜੀ। ਇਹ ਸਿਰਫ ਆਪਣਾ ਘਰ ਬਣਾਉਂਦੀਆਂ ਹਨ ਅਤੇ ਆਂਡੇ ਦਿੰਦੀਆਂ ਹਨ। ਜੇਕਰ ਤੁਹਾਡੇ ਘਰ ਦਾ ਇੱਕ ਵੀ ਦਾਣਾ ਇਹ ਆਪਣੇ ਆਪ ਚੁਗ ਲੈਂਦੀਆਂ ਹਨ ਤਾਂ ਤੁਹਾਡੇ ਘਰ ਦਾ ਕਲੇਸ਼ ਦੂਰ ਹੋਣਾ ਸ਼ੁਰੂ ਹੋ ਜਾਵੇਗਾ ਅਤੇ ਧਨ ਦੇ ਆਉਣ ਦੇ ਚਾਂਸ ਵੀ ਵੱਧ ਜਾਣਗੇ ਜੀ। ਸੰਗਤ ਜੀ, ਸਾਡੇ ਤਰ੍ਹਾਂ ਇਹ ਵੀ ਪਰਮਾਤਮਾ ਦੇ ਬਣਾਏ ਹੋਏ ਹੀ ਜੀਵ ਹਨ। ਜਿਵੇਂ ਅਸੀਂ ਆਪਣੇ ਪਰਿਵਾਰ ਲਈ ਸਾਰਾ ਦਿਨ ਭੱਜੇ ਫਿਰਦੇ ਹਾਂ, ਉਸੇ ਤਰ੍ਹਾਂ ਇਹ ਵੀ ਆਪਣੇ ਪਰਿਵਾਰ ਨੂੰ ਪਾਲਦੇ ਹਨ ਜੀ। ਇਸੇ ਤਰ੍ਹਾਂ ਕਈ ਅਜਿਹੇ ਲੋਕ ਵੀ ਹਨ ਜੋ ਕੁੱਤਿਆਂ ਪ੍ਰਤੀ ਬੜਾ ਗੁੱਸਾ ਜ਼ਾਹਿਰ ਕਰਦੇ ਹਨ, ਗਲੀ ਵਿੱਚ ਬੈਠਿਆਂ ਹੋਇਆਂ ਉੱਪਰ ਹਮਲਾ ਕਰ ਦਿੰਦੇ ਹਨ ਅਤੇ ਸੁੱਤੇ ਪਿਆਂ ਨੂੰ ਭਜਾ ਦਿੰਦੇ ਹਨ ਜੀ। ਇਹੀ ਸਾਡੇ ਕਰਮ ਹੁੰਦੇ ਹਨ ਜੋ ਸਾਨੂੰ ਇਸ ਜਨਮ ਵਿੱਚ ਹੀ ਨਰਕ ਦੇ ਦਰਸ਼ਨ ਕਰਵਾ ਦਿੰਦੇ ਹਨ ਜੀ। ਕਿਉਂਕਿ ਜੀਵ ਕੋਈ ਵੀ ਹੋਵੇ ਪਹਿਲਾਂ ਸ਼ਨੀ ਦੇਵ ਦੇ ਨਾਲ ਲਿੰਕ ਕਰਦਾ ਹੈ ਜੀ, ਖਾਸ ਕਰਕੇ ਕਾਲੇ ਰੰਗ ਦੇ ਜੀਵ, ਚਾਹੇ ਉਹ ਕੁੱਤਾ ਹੋਵੇ ਜਾਂ ਫਿਰ ਕਾਲੀਆਂ ਕੀੜੀਆਂ ਹੋਣ। ਸੰਗਤ ਜੀ, ਬਹੁਤ ਸਾਰੇ ਲੋਕਾਂ ਨੂੰ ਤੁਸੀਂ ਦੇਖਿਆ ਹੋਵੇਗਾ ਉਹ ਕੀੜੀਆਂ ਨੂੰ ਆਟਾ ਪਾਉਂਦੇ ਹਨ ਅਤੇ ਕਈ ਅਜਿਹੇ ਲੋਕ ਵੀ ਹਨ ਜੋ ਕੀੜੀਆਂ ਨੂੰ ਹਰ ਜਗ੍ਹਾ ਭਾਲ ਭਾਲ ਕੇ ਉਹਨਾਂ ਨੂੰ ਆਟਾ ਪਾਉਂਦੇ ਹਨ ਅਤੇ ਕਈ ਅਜਿਹੇ ਲੋਕ ਵੀ ਹਨ ਜੋ ਕੀੜੀਆਂ ਨੂੰ ਨਾਰੀਅਲ ਦਾ ਬੁਰਾਦਾ ਵੀ ਖਾਣ ਨੂੰ ਦਿੰਦੇ ਹਨ। ਸੰਗਤ ਜੀ, ਸ਼ਨੀ ਦੇਵ ਨੇ ਖਾਸ ਕਿਰਪਾ ਇਹਨਾਂ ਕੀੜੀਆਂ ਉੱਪਰ ਕੀਤੀ ਹੁੰਦੀ ਹੈ, ਇਸ ਕਰਕੇ ਲੋਕ ਉਪਾਅ ਦੇ ਲਈ ਇਹਨਾਂ ਨੂੰ ਇੰਨਾ ਕੁਝ ਖਾਣ ਨੂੰ ਦਿੰਦੇ ਹਨ ਜੀ। ਤੁਸੀਂ ਇੱਕ ਗੱਲ ਨੋਟ ਕਰਿਓ ਕਿ ਇਹ ਕੀੜੀਆਂ ਕਦੇ ਵੀ ਤੁਹਾਨੂੰ ਇੱਕ ਜਗ੍ਹਾ ਤੇ ਰੁਕੀਆਂ ਦਿਖਾਈ ਨਹੀਂ ਦੇਣਗੀਆਂ ਜੀ। ਇਹੀ ਸਭ ਤੋਂ ਵੱਡਾ ਕਾਰਨ ਹੁੰਦਾ ਹੈ ਕਿ ਸ਼ਨੀ ਦੇਵ ਦੇ ਨਾਲ ਸੰਬੰਧਿਤ ਸਾਰੇ ਉਪਾਅ ਕੀੜੀਆਂ ਉੱਪਰ ਕੀਤੇ ਜਾਂਦੇ ਹਨ। ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਇਕਸਾਰ ਰਹਿਣਾ ਹਮੇਸ਼ਾ ਸਾਨੂੰ ਖੁਸ਼ੀਆਂ ਦਾ ਪ੍ਰਤੀਕ ਦਿੰਦਾ ਹੈ ਜੀ। ਸੰਗਤ ਜੀ, ਪੁਰਾਣੇ ਵੇਦਾਂ ਵਿੱਚ ਸਾਨੂੰ ਕਾਫੀ ਸਾਰੇ ਸਿੱਖਿਆ ਦੇ ਮੰਤਰ ਮਿਲਦੇ ਹਨ, ਜਿਨ੍ਹਾਂ ਵਿੱਚ ਇਹਨਾਂ ਕੀੜੀਆਂ ਦਾ ਜ਼ਿਕਰ ਸਭ ਤੋਂ ਉੱਪਰ ਆਉਂਦਾ ਹੈ ਜੀ, ਕਿਉਂਕਿ ਇਹ ਹਮੇਸ਼ਾ ਇੱਕ ਪਰਿਵਾਰ ਦੀ ਤਰ੍ਹਾਂ ਮਿਲ ਕੇ ਰਹਿੰਦੀਆਂ ਹਨ ਅਤੇ ਇਹਨਾਂ ਦੀ ਉਮਰ ਵੀ ਬਹੁਤ ਜ਼ਿਆਦਾ ਹੁੰਦੀ ਹੈ ਜੀ। ਇਸ ਕਰਕੇ ਇਹਨਾਂ ਦੀ ਨਸਲ ਕਦੇ ਵੀ ਖਤਮ ਨਹੀਂ ਹੋ ਸਕਦੀ। ਕਈ ਲੋਕ ਇਹ ਵੀ ਕਹਿੰਦੇ ਹਨ ਕਿ ਸ਼ਨੀ ਗ੍ਰਹਿ ਦੇ ਨਾਲ ਹੀ ਇਹਨਾਂ ਦਾ ਜਨਮ ਹੋਇਆ ਸੀ। ਸ਼ਨੀ ਗ੍ਰਹਿ ਦਾ ਇੰਨਾ ਜ਼ਿਆਦਾ ਦੋਸ਼ ਜੋ ਚੰਗੇ ਭਲੇ ਇਨਸਾਨ ਦੀ ਸਾਰੀ ਜ਼ਿੰਦਗੀ ਤਬਾਹ ਕਰ ਸਕਦਾ ਹੈ, ਉਸ ਨੂੰ ਖਤਮ ਕਰਨ ਦੇ ਲਈ ਕੀੜੀਆਂ ਨੂੰ ਧਰਤੀ ਉੱਪਰ ਭੇਜਿਆ ਗਿਆ ਸੀ। ਇਹ ਗੱਲ ਪੁਰਾਣੇ ਲੋਕਾਂ ਦੁਆਰਾ ਮੰਨੀ ਜਾਂਦੀ ਹੈ ਜੀ। ਅਤੇ ਸੰਗਤ ਜੀ, ਇਹ ਜੋ ਉਪਾਅ ਕੀੜੀਆਂ ਉੱਪਰ ਕੀਤੇ ਜਾਂਦੇ ਹਨ, ਇਹ ਕੋਈ ਅੱਜ ਦੇ ਸਮੇਂ ਵਿੱਚ ਨਹੀਂ ਹਨ। ਸੰਗਤ ਜੀ, ਤੁਹਾਨੂੰ ਦੱਸ ਦਈਏ ਕਿ ਕੀੜੀਆਂ ਆਪਣੇ ਆਸ-ਪਾਸ ਦੀ ਸਾਰੀ ਪ੍ਰਕਾਰ ਦੀ ਊਰਜਾ ਨੂੰ ਮਹਿਸੂਸ ਕਰ ਸਕਦੀਆਂ ਹਨ। ਪੁਰਾਣੇ ਬਜ਼ੁਰਗਾਂ ਦੁਆਰਾ ਮੰਨਿਆ ਜਾਂਦਾ ਸੀ ਕਿ ਜੇਕਰ ਕੀੜੀਆਂ ਘਰ ਵਿੱਚ ਨਿਕਲ ਰਹੀਆਂ ਹਨ ਤਾਂ ਇਸ ਦਾ ਮਤਲਬ ਘਰ ਵਿੱਚ ਕੋਈ ਨਕਾਰਾਤਮਕ ਊਰਜਾ ਨੇ ਪ੍ਰਵੇਸ਼ ਕੀਤਾ ਹੈ ਜੀ। ਪਰ ਸੰਗਤ ਜੀ, ਅਸੀਂ ਇਹਨਾਂ ਨੂੰ ਦੇਖਦੇ ਕਦੇ ਵੀ ਕਿਸੇ ਵੀ ਪ੍ਰਕਾਰ ਦਾ ਉਪਾਅ ਨਹੀਂ ਕਰਦੇ, ਜਿਸ ਕਰਕੇ ਸਾਡੀ ਜ਼ਿੰਦਗੀ ਹੋਰ ਔਖੀ ਹੁੰਦੀ ਜਾਂਦੀ ਹੈ ਜੀ।
ਸੰਗਤ ਜੀ, ਸਭ ਤੋਂ ਪਹਿਲਾ ਉਪਾਅ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਜਿੱਥੇ ਕੀੜੀਆਂ ਨਿਕਲਦੀਆਂ ਹਨ ਉਸ ਜਗ੍ਹਾ ਤੇ ਆਟਾ ਜ਼ਰੂਰ ਪਾਉਣਾ ਹੈ ਜੀ। ਜਿਵੇਂ ਜਿਵੇਂ ਕੀੜੀਆਂ ਆਟਾ ਖਾਣਗੀਆਂ, ਉਸੇ ਤਰ੍ਹਾਂ ਹੀ ਤੁਹਾਡੇ ਘਰ ਵਿੱਚੋਂ ਨਕਾਰਾਤਮਕ ਸ਼ਕਤੀ ਦੂਰ ਹੁੰਦੀ ਜਾਵੇਗੀ ਅਤੇ ਘਰ ਵਿੱਚ ਧਨ ਦੀ ਬਰਕਤ ਹੁੰਦੀ ਰਹੇਗੀ ਜੀ। ਸੰਗਤ ਜੀ, ਜਿੱਥੇ ਕੀੜੀਆਂ ਨਿਕਲਦੀਆਂ ਹਨ, ਕਦੇ ਵੀ ਉਹਨਾਂ ਨੂੰ ਭਜਾਉਣ ਲਈ ਹਲਦੀ ਦਾ ਪ੍ਰਯੋਗ ਨਾ ਕਰੋ ਅਤੇ ਕੋਸ਼ਿਸ਼ ਕਰੋ ਕਿ ਉਹ ਪੈਰਾਂ ਹੇਠਾਂ ਨਾ ਆਉਣ, ਕਿਉਂਕਿ ਸੰਗਤ ਜੀ ਇਹ ਜ਼ਿਆਦਾ ਦੇਰ ਉਸ ਜਗ੍ਹਾ ਤੇ ਨਹੀਂ ਰਹਿੰਦੀਆਂ। ਯਾਦ ਰੱਖੋ, ਜਦੋਂ ਵੀ ਸਾਡੀ ਜ਼ਿੰਦਗੀ ਵਿੱਚ ਕੋਈ ਸਮੱਸਿਆ ਦਾ ਹੱਲ ਹੋਣਾ ਹੁੰਦਾ ਹੈ ਨਾ, ਤਾਂ ਕੁਦਰਤ ਇਹਨਾਂ ਜੀਵਾਂ ਦੁਆਰਾ ਸਾਨੂੰ ਸੰਕੇਤ ਭੇਜਦੀ ਹੈ ਜੀ। ਇਸ ਲਈ ਜੋ ਉਪਾਅ ਦੱਸੇ ਗਏ ਹਨ ਉਹਨਾਂ ਨੂੰ ਇਗਨੋਰ ਨਾ ਕਰਿਓ। ਤੁਸੀਂ ਕੀੜੀਆਂ ਕੋਲ ਗੁੜ ਦਾ ਚੂਰਾ ਬਣਾ ਕੇ ਵੀ ਪਾ ਸਕਦੇ ਹੋ ਜੀ। ਇਸ ਦੇ ਨਾਲ ਹੀ ਸੰਗਤ ਜੀ, ਜੇਕਰ ਘਰ ਵਿੱਚ ਕੀੜੀਆਂ ਆ ਰਹੀਆਂ ਹਨ ਤਾਂ ਇਸ ਦਾ ਸਿੱਧਾ ਸਿੱਧਾ ਮਤਲਬ ਇਹੀ ਹੈ ਕਿ ਸ਼ਨੀ ਦੇਵ ਦਾ ਤੁਹਾਡੇ ਤੇ ਪ੍ਰਕੋਪ ਹੈ ਅਤੇ ਸ਼ਨੀ ਦੇਵ ਤੁਹਾਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਉਪਾਅ ਕਰਨ ਦੇ ਲਈ ਕੀੜੀਆਂ ਦੁਆਰਾ ਸੰਕੇਤ ਭੇਜ ਰਹੇ ਹਨ। ਇਸ ਕਰਕੇ ਤੁਸੀਂ ਕੀ ਕਰਨਾ ਹੈ ਕਿ ਜੇਕਰ ਘਰ ਦੇ ਮੇਨ ਗੇਟ ਵਿੱਚ ਕੋਈ ਕੁੱਤਾ ਆਉਂਦਾ ਹੈ ਤਾਂ ਉਸ ਨੂੰ ਤੁਸੀਂ ਇੱਕ ਜਾਂ ਦੋ ਰੋਟੀਆਂ ਜ਼ਰੂਰ ਖਵਾਉਣੀਆਂ ਹਨ। ਇਸ ਦੇ ਨਾਲ ਸੰਗਤ ਜੀ, ਤੁਸੀਂ ਆਪਣੀ ਛੱਤ ਉੱਪਰ ਵੀ ਗੁੜ ਦੀ ਮਿੱਠੀ ਰੋਟੀ ਚੂਰ ਕੇ ਪਾਉਣੀ ਹੈ ਜੀ। ਕਈ ਵਾਰ ਕੀ ਹੁੰਦਾ ਹੈ, ਸਾਡੀ ਛੱਤ ਉੱਪਰ ਕਾਫੀ ਸਾਰੀਆਂ ਕੀੜੀਆਂ ਹੁੰਦੀਆਂ ਹਨ। ਜਿਵੇਂ ਜਿਵੇਂ ਉਹ ਕੀੜੀਆਂ ਉਸ ਮਿੱਠੀ ਰੋਟੀ ਨੂੰ ਖਾਣਗੀਆਂ, ਓਨੀ ਜਲਦੀ ਹੀ ਤੁਹਾਡੇ ਘਰੋਂ ਅਤੇ ਤੁਹਾਡੇ ਪਰਿਵਾਰ ਉੱਤੋਂ ਸ਼ਨੀ ਦੇਵ ਦਾ ਪ੍ਰਕੋਪ ਘਟ ਜਾਵੇਗਾ ਜੀ ਅਤੇ ਉਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਚੰਗੇ ਸੰਕੇਤ ਤੁਹਾਨੂੰ ਮਿਲਣੇ ਸ਼ੁਰੂ ਹੋ ਜਾਣਗੇ ਜੀ। ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਇਹ ਕੀੜੀਆਂ ਆਪਣੇ ਆਂਡਿਆਂ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਲੈ ਜਾਂਦੀਆਂ ਹਨ। ਕਈ ਸੰਗਤਾਂ ਨੂੰ ਲੱਗਦਾ ਹੈ ਕਿ ਸਾਡੇ ਕੀਤੇ ਉਪਾਅ ਹੁਣ ਕੰਮ ਨਹੀਂ ਕਰ ਰਹੇ, ਪਰ ਸੰਗਤ ਜੀ ਇਸ ਤਰ੍ਹਾਂ ਨਹੀਂ ਹੁੰਦਾ। ਇਹ ਸਿਰਫ ਆਪਣੀ ਜਗ੍ਹਾ ਬਦਲਦੀਆਂ ਹਨ। ਜੇਕਰ ਇਹ ਆਪਣੇ ਆਂਡਿਆਂ ਨੂੰ ਕਿਸੇ ਹੋਰ ਜਗ੍ਹਾ ਤੇ ਲੈ ਕੇ ਜਾਂਦੀਆਂ ਹਨ ਤਾਂ ਇਸ ਵਿੱਚ ਤੁਹਾਡੀ ਕੋਈ ਗਲਤੀ ਨਹੀਂ ਹੈ ਜੀ। ਜੇਕਰ ਤੁਸੀਂ ਆਪਣੇ ਦਿਲੋਂ ਇਹਨਾਂ ਉਪਾਵਾਂ ਨੂੰ ਕੀਤਾ ਹੈ, ਭਾਵ ਕਿ ਇਹਨਾਂ ਨੂੰ ਕੁਝ ਖਾਣ ਲਈ ਦਿੱਤਾ ਹੈ, ਤਾਂ ਸ਼ਨੀ ਦੇਵ ਦਾ ਪ੍ਰਕੋਪ ਤੁਹਾਡੇ ਘਰ ਵਿੱਚੋਂ ਜ਼ਰੂਰ ਨਿਕਲ ਜਾਵੇਗਾ। ਪਰ ਇੱਕ ਗੱਲ ਸਮਝਣ ਵਾਲੀ ਹੈ ਕਿ ਜੇਕਰ ਤੁਸੀਂ ਇਹਨਾਂ ਨੂੰ ਆਪਣੇ ਘਰ ਵਿੱਚੋਂ ਕੁਝ ਖਾਣ ਨੂੰ ਦੇ ਦਿੱਤਾ ਅਤੇ ਉਸ ਤੋਂ ਬਾਅਦ ਤੁਹਾਡੇ ਘਰ ਵਿੱਚ ਬਰਕਤ ਸ਼ੁਰੂ ਹੋ ਜਾਵੇਗੀ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਇਸ ਤੋਂ ਬਾਅਦ ਇਹ ਕੀੜੀਆਂ ਤੁਹਾਡੇ ਘਰ ਨੂੰ ਛੱਡ ਦੇਣਗੀਆਂ। ਜੇਕਰ ਸੰਗਤ ਜੀ ਇਹਨਾਂ ਕੀੜੀਆਂ ਨੂੰ ਤੁਹਾਡੇ ਘਰ ਦਾ ਚੰਗਾ ਖਾਣਾ ਮਿਲਦਾ ਹੈ ਤਾਂ ਇਹ ਕਾਫੀ ਦੇਰ ਵੀ ਤੁਹਾਡੇ ਘਰ ਰਹਿ ਸਕਦੀਆਂ ਹਨ ਅਤੇ ਆਪਣੇ ਪਰਿਵਾਰ ਨੂੰ ਵਧਾ ਸਕਦੀਆਂ ਹਨ। ਪਰ ਸੰਗਤ ਜੀ, ਇੱਕ ਗੱਲ ਯਾਦ ਰੱਖਿਓ, ਜਿੰਨੀ ਦੇਰ ਇਹ ਜੀਵ ਤੁਹਾਡੇ ਘਰ ਵਿੱਚ ਰਹਿਣਗੇ, ਜਿੰਨੀ ਦੇਰ ਇਹਨਾਂ ਦੇ ਢਿੱਡ ਵਿੱਚ ਤੁਹਾਡੇ ਘਰ ਦਾ ਦਿੱਤਾ ਹੋਇਆ ਖਾਣਾ ਜਾਂਦਾ ਰਹੇਗਾ, ਤੁਸੀਂ ਬਹੁਤ ਸਾਰੀਆਂ ਸਮੱਸਿਆਵਾਂ ਤੋਂ ਬਚੇ ਰਹੋਗੇ ਜੀ। ਕਿਉਂਕਿ ਸੰਗਤ ਜੀ, ਸਭ ਨੂੰ ਪਤਾ ਹੈ ਕਿ ਗ੍ਰਹਿਾਂ ਦੇ ਹਿਸਾਬ ਨਾਲ, ਰਾਸ਼ੀਆਂ ਦੇ ਹਿਸਾਬ ਨਾਲ 70% ਦੋਸ਼ ਸਾਡੇ ਉੱਪਰ ਹਮੇਸ਼ਾ ਸ਼ਨੀ ਗ੍ਰਹਿ ਦੇ ਹੀ ਹੁੰਦੇ ਹਨ। ਜਦੋਂ ਸਾਡੀਆਂ ਰਾਸ਼ੀਆਂ ਵਿੱਚ ਸ਼ਨੀ ਦੋਸ਼ ਆ ਜਾਂਦਾ ਹੈ ਤਾਂ ਉਹ ਰਾਸ਼ੀ ਕੋਈ ਵੀ ਹੋਵੇ, ਉਸ ਨੂੰ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜੀ। ਇਸ ਕਰਕੇ ਜੇਕਰ ਤੁਹਾਡੇ ਘਰ ਵਿੱਚ ਕੀੜੀਆਂ ਆ ਰਹੀਆਂ ਹਨ ਤਾਂ ਇਹ ਤੁਹਾਡੇ ਲਈ ਬਹੁਤ ਖੁਸ਼ੀ ਦਾ ਮੌਕਾ ਹੈ ਜੀ। ਇਸ ਮੌਕੇ ਨੂੰ ਤੁਸੀਂ ਗਵਾ ਨਾ ਦਿਓ। ਇਸ ਕਰਕੇ ਕੁਦਰਤੀ ਤੌਰ 'ਤੇ ਵੀ ਹਮੇਸ਼ਾ ਜੀਵਾਂ ਦੀ ਮਦਦ ਕਰਿਆ ਕਰੋ। ਸਿਰਫ ਇਹ ਨਹੀਂ ਹੈ ਕਿ ਤੁਸੀਂ ਆਪਣੇ ਮਤਲਬ ਦੇ ਲਈ ਇਹਨਾਂ ਕੀੜੀਆਂ ਨੂੰ ਖਾਣਾ ਪਾਉਣਾ ਹੈ, ਤੁਸੀਂ ਪੰਛੀਆਂ ਨੂੰ ਵੀ ਦਾਣੇ ਪਾ ਸਕਦੇ ਹੋ। ਸੰਗਤ ਜੀ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਿੰਨਾ ਤੁਸੀਂ ਕੁਦਰਤ ਦੇ ਨਾਲ ਜੁੜੇ ਰਹੋਗੇ ਓਨਾ ਹੀ ਤੁਹਾਡੇ ਘਰ ਵਿੱਚੋਂ ਨਕਾਰਾਤਮਕ ਊਰਜਾ ਚਲੀ ਜਾਵੇਗੀ। ਕਿਉਂਕਿ ਜੇਕਰ ਪੰਛੀ ਤੁਹਾਡੇ ਘਰ ਵਿੱਚ ਆ ਰਹੇ ਹਨ ਅਤੇ ਤੁਹਾਡੇ ਘਰੋਂ ਦਾਣਾ ਚੁਗ ਰਹੇ ਹਨ ਤਾਂ ਯਾਦ ਰੱਖਿਓ, ਉਹ ਚੋਗੇ ਦੇ ਰੂਪ ਵਿੱਚ ਤੁਹਾਡੇ ਘਰੋਂ ਬੁਰੀਆਂ ਸ਼ਕਤੀਆਂ ਅਤੇ ਨੈਗੇਟਿਵ ਐਨਰਜੀ ਨੂੰ ਚੁੱਗ ਕੇ ਆਪਣੇ ਅੰਦਰ ਗ੍ਰਹਿਣ ਕਰ ਲੈਂਦੇ ਹਨ। ਤੁਸੀਂ ਦੇਖਿਆ ਹੋਵੇਗਾ, ਜਿਸ ਘਰ ਵਿੱਚ ਜ਼ਿਆਦਾ ਪੰਛੀ ਬੋਲਦੇ ਹਨ ਜਾਂ ਜਿਸ ਘਰ ਵਿੱਚ ਪੰਛੀਆਂ ਨੂੰ ਜਾਂ ਕਬੂਤਰਾਂ ਨੂੰ ਪਾਣੀ ਰੱਖਿਆ ਜਾਂਦਾ ਹੈ, ਜਲ ਰੱਖਿਆ ਜਾਂਦਾ ਹੈ, ਉਸ ਘਰ ਵਿੱਚ ਸਭ ਤੋਂ ਜ਼ਿਆਦਾ ਰੌਣਕ ਦਿਖਾਈ ਦਿੰਦੀ ਹੈ ਜੀ ਅਤੇ ਉਸ ਘਰ ਦੇ ਸਾਰੇ ਪੇੜ ਪੌਦੇ ਵੀ ਹਰੇ ਭਰੇ ਦਿਖਾਈ ਦੇਣਗੇ ਜੀ। ਪਰ ਜਿਸ ਘਰ ਵਿੱਚ ਤੁਹਾਨੂੰ ਕਦੇ ਵੀ ਕੋਈ ਪੰਛੀਆਂ ਲਈ ਪਾਣੀ ਦਾ ਕਟੋਰਾ ਨਹੀਂ ਦਿਖਦਾ, ਉਹ ਘਰ ਦੂਰੋਂ ਹੀ ਦਿਖਣ ਵਿੱਚ ਬੰਜਰ ਦਿਖਾਈ ਦੇਵੇਗਾ। ਇਸ ਕਰਕੇ ਜੇਕਰ ਤੁਸੀਂ ਕੁਦਰਤ ਦੇ ਨਾਲ ਜੁੜਨਾ ਚਾਹੁੰਦੇ ਹੋ, ਤੁਸੀਂ ਉਸ ਪਰਮਾਤਮਾ ਦੇ ਨਾਲ ਜੁੜਨਾ ਚਾਹੁੰਦੇ ਹੋ, ਤਾਂ ਹਮੇਸ਼ਾ ਉਸ ਨਾਲ ਪਿਆਰ ਕਰੋ ਜੀ। ਉਸ ਪਰਮਾਤਮਾ ਦੁਆਰਾ ਬਣਾਇਆ ਗਿਆ ਹਰ ਜੀਵ ਤੁਹਾਡੇ ਲਈ ਜ਼ਰੂਰੀ ਹੈ ਜੀ ਅਤੇ ਪੇੜ ਪੌਦੇ ਇਸ ਕੁਦਰਤ ਵਿੱਚ ਹੀ ਆਉਂਦੇ ਹਨ। ਪਰ ਕਾਲੀਆਂ ਕੀੜੀਆਂ ਨੂੰ ਇਹ ਦਾਣਾ ਪਾਉਣਾ, ਭਾਵ ਕਿ ਇਹ ਉਪਾਅ ਕਰਨੇ ਕਦੇ ਨਾ ਭੁੱਲਿਓ। ਕਿਉਂਕਿ ਸੰਗਤ ਜੀ, ਸਾਨੂੰ ਕਦੇ ਵੀ ਇਹ ਨਹੀਂ ਪਤਾ ਲੱਗਦਾ ਕਿ ਸਾਡੇ ਉੱਪਰ ਸ਼ਨੀ ਦਾ ਪ੍ਰਕੋਪ ਹੈ ਜਾਂ ਨਹੀਂ। ਇਸੇ ਤਰ੍ਹਾਂ ਹੀ ਸਾਡੇ ਦਿਨ ਬਦਲ ਜਾਣਗੇ। ਪਰ ਸੰਗਤ ਜੀ, ਇਸ ਤਰ੍ਹਾਂ ਨਹੀਂ ਹੁੰਦਾ। ਕਈ ਵਾਰ ਜਾਣੇ ਅਣਜਾਣੇ ਵਿੱਚ ਸਾਡੇ ਕੋਲੋਂ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਸਾਡੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ, ਜਿਸ ਕਰਕੇ ਸਾਡੇ ਉੱਪਰ ਗ੍ਰਹਿਾਂ ਦਾ ਦੋਸ਼ ਪੈ ਜਾਂਦਾ ਹੈ ਜੀ, ਜਿਸ ਵਿੱਚ ਸ਼ਨੀ ਗ੍ਰਹਿ ਸਭ ਤੋਂ ਉੱਪਰ ਆਉਂਦਾ ਹੈ ਜੀ। ਇਸ ਕਰਕੇ ਸ਼ਨੀ ਗ੍ਰਹਿ ਦੇ ਦੋਸ਼ ਨੂੰ ਦੂਰ ਕਰਨ ਦੇ ਲਈ ਕੀੜੀਆਂ ਸਭ ਤੋਂ ਵਧੀਆ ਇੱਕ ਸਾਧਨ ਦਾ ਕੰਮ ਕਰਦੀਆਂ ਹਨ। ਇਸ ਕਰਕੇ ਸੰਗਤ ਜੀ, ਅੱਜ ਤੋਂ ਬਾਅਦ ਕੀੜੀਆਂ ਨੂੰ ਕਦੇ ਵੀ ਤੁਸੀਂ ਹਲਦੀ ਪਾ ਕੇ ਨਹੀਂ ਭਜਾਉਣਾ ਅਤੇ ਹਮੇਸ਼ਾ ਉਹਨਾਂ ਲਈ ਕੁਛ ਨਾ ਕੁਛ ਖਾਣ ਨੂੰ ਦਿੰਦੇ ਰਹਿਣਾ ਹੈ ਜੀ। ਸੰਗਤ ਜੀ, ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਸੇ ਤਰ੍ਹਾਂ ਦੀਆਂ ਚੰਗੀਆਂ ਅਤੇ ਉਪਾਅ ਵਾਲੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਲਾਈਕ ਕਰਿਓ ਜੀ। ਸੰਗਤ ਜੀ, ਇਸ ਚੈਨਲ ਤੇ ਕੋਈ ਵੀ ਅਜਿਹਾ ਕੰਮ ਨਹੀਂ ਦੱਸਿਆ ਜਾਂਦਾ ਜੋ ਕਿ ਵਹਿਮ ਭਰਮ ਵਿੱਚ ਹੋਵੇ। ਹਮੇਸ਼ਾ ਕੁਦਰਤ ਦੇ ਨਾਲ ਸੰਬੰਧਿਤ ਹੀ ਤੁਹਾਨੂੰ ਉਪਾਅ ਦੱਸੇ ਜਾਂਦੇ ਹਨ ਅਤੇ ਇਸ ਚੈਨਲ ਉੱਤੇ ਜਿਹੜੇ ਵੀ ਤੁਹਾਨੂੰ ਉਪਾਅ ਦੱਸੇ ਜਾਂਦੇ ਹਨ, ਉਹਨਾਂ ਦਾ ਕਿਸੇ ਵੀ ਵਿਅਕਤੀ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਮਾੜਾ ਪ੍ਰਭਾਵ ਨਹੀਂ ਪੈਂਦਾ ਜੀ।
ਇਸ ਕਰਕੇ ਸੰਗਤ ਜੀ, ਹਮੇਸ਼ਾ ਪਰਮਾਤਮਾ ਦਾ ਨਾਮ ਲੈਂਦੇ ਰਹੋ ਅਤੇ ਹਮੇਸ਼ਾ ਕੁਦਰਤ ਦੇ ਨਾਲ ਜੁੜੇ ਰਹੋ ਜੀ, ਕਿਉਂਕਿ ਸੰਗਤ ਜੀ, ਉਪਾਅ ਦਾ ਮਤਲਬ ਸਿਰਫ ਇਹੀ ਹੁੰਦਾ ਹੈ ਕਿ ਬੇਜ਼ੁਬਾਨਿਆਂ ਦਾ ਢਿੱਡ ਭਰਨਾ। ਇਸ ਕਰਕੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਇਸ ਤਰ੍ਹਾਂ ਹੀ ਸਾਡੇ ਚੈਨਲ ਨੂੰ ਪਿਆਰ ਦਿੰਦੇ ਰਹੋ ਜੀ। ਸਾਰੀਆਂ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਜੀ।